ਕਿਸਾਨਾਂ ਨੂੰ ਹਨੇਰੇ ਤੇ ਸਬਜ਼ੀਆਂ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਪੰਜਾਬ ਦੇ ਸੈਂਟਰ ਦੀ ਸਰਕਾਰ ਆਪਣੇ ਹੱਕ ਲੈ ਕੇ ਰਵਾਂਗੇ, ਜਿੱਤ ਕਰਾ ਕੇ ਰਵਾਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨਾਂ ਦਾ ਏਕਤਾ ਜਿੰਦਾਬਾਦ! ਸਾਡਾ ਏਕਤਾ ਜਿੰਦਾਬਾਦ!
Punjabi Media Group ਦੇਖ ਰਹੇ ਹੋ, ਮੈਂ ਹਾਂ ਬੱਲੂ ਮਿੱਤਾ patti ਔਰ ਗੁਰਦੁਆਰਾ ਸ੍ਰੀ ਗੁਰੂ ਨਾਨਕਪੁਰੀ ਵਿਖੇ ਪਹੁੰਚੇ ਆ। ਤਸਵੀਰਾਂ ਦਿਖਾ ਦਿੰਦੇ ਆ ਕਿ ਕਿਸਾਨ ਸੰਘਰਸ਼ ਕਮੇਟੀ ਵੱਲੋਂ ਅੱਜ ਮੀਟਿੰਗ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਤੇ ਕਿ ਇੱਥੇ ਸ਼ਾਮਲ ਹੋਏ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇੱਕ ਜਿਹੜੀ ਛੋਟੀ ਜਿਹੀ ਮੀਟਿੰਗ ਨੇ ਵੀ ਜਿਹੜਾ ਰੈਲੀ ਦਾ ਰੂਪ ਧਾਰਨ ਕੀਤਾ, ਇਹ ਵਿੱਚ ਔਰਤਾਂ ਵੀ ਮੌਜੂਦ ਨੇ। ਕਿਸਾਨ ਸੰਘਰਸ਼ ਕਮੇਟੀ ਦੇ ਜਿਹੜੇ ਮੇਨ ਆਗੂ ਆ, ਤੁਸੀਂ ਦੇਖ ਰਹੇ ਹੋਗੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਮਜ਼ਦੂਰ ਸੰਘਰਸ਼ ਕਮੇਟੀ ਦੇ ਨੁਮਾਇੰਦੇ ਮੌਜੂਦ ਨੇ। ਗੱਲਬਾਤ ਕਰਾਂਗੇ, ਕਿਸਾਨ ਆਗੂ ਨੇ ਪ੍ਰਧਾਨ ਗੁਰਦੇਵ ਸਿੰਘ ਧਾਲੀਵਾਲ ਮੌਜੂਦ ਨੇ। ਧਾਲੀਵਾਲ ਸਾਹਿਬ, ਜਿਹੜੀ ਇਹ ਮੀਟਿੰਗ ਹੈ, ਕੀ ਮਕਸਦ ਕੀ ਇਹਦਾ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਮੀਟਿੰਗ ਲਾਉਣ ਦਾ ਮਸਲਾ, ਜਿਹੜੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੇ ਸਾਡੇ ਕਿਸਾਨਾਂ ਨਾਲ ਧੱਕਾ ਕੀਤਾ ਹੈ ਉੱਨੀ ਤਰੀਕ ਨੂੰ, ਰਾਤ ਦੇ ਉੱਨੀ ਤਰੀਕ ਨੂੰ ਕਿਸਾਨ ਤੇ ਮਜ਼ਦੂਰ ਬੀਬੀਆਂ ਭੈਣਾਂ ਸਾਡੀਆਂ ਕੁੱਟ ਕੇ ਉਠਾਈਆਂ ਤੇ ਸਾਡੇ ਭਾਈ ਸਾਹਿਬਾਨ ਇੱਕ ਮੀਟਿੰਗ ਦਾ ਬਹਾਨਾ ਬਣਾ ਕੇ ਤੇ ਜੇਲ੍ਹ ਸੁੱਟਤੇ। ਅਸੀਂ ਦੱਸਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ, ਅੱਜ ਤੁਸੀਂ ਦੇਖ ਲਿਆ ਹਜ਼ਾਰਾਂ ਦੇ ਇਕੱਠ 'ਚ ਸਾਡੀਆਂ ਮਾਵਾਂ ਭੈਣਾਂ ਤੇ ਸਾਡੇ ਭਾਈ ਸਾਹਿਬਾਨ ਆਏ ਨੇ। ਇਹਦਾ ਵੱਡਾ ਕਾਰਨ ਇਹ ਆ ਵੀ ਕੱਲ ਨੂੰ ਜੋ ਸਾਡਾ ਉੱਥੇ ਨੁਕਸਾਨ ਕੀਤਾ ਬਾਰਡਰਾਂ ਤੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੇ ਰਲ ਕੇ, ਜੋ ਸਾਡਾ ਉੱਥੇ ਭੰਨਤੋੜ ਕੀਤੀ ਆ ਉਹ, ਤੇ ਨਾਲ ਜਿਹੜੀਆਂ ਵੱਡੀਆਂ ਮੰਗਾਂ ਸਾਡੀਆਂ, ਜਿਹਦਾ ਐਮਐਸਪੀ ਗਰੰਟੀ ਕਾਨੂੰਨ ਆ, ਉਹਦੇ ਸਬੰਧ ਦੇ ਵਿੱਚ ਸਾਡੀਆਂ ਅੱਜ ਦੀਆਂ ਤਿਆਰੀਆਂ ਆ। ਕੱਲ ਨੂੰ ਵੱਡੇ ਜਿਹੜੇ ਆਪਣਾ ਕਾਫਲੇ ਦੇ ਰੂਪ ਵਿੱਚ ਬੈਠ ਕੇ ਮੰਤਰੀਆਂ ਅਗਾੜੀ ਤੇ ਐਮਐਲਏ ਅਗਾੜੀ ਧਰਨਾ ਦੇ ਕੇ ਆਪਦੀ ਗੱਲ ਦਿੱਲੀ ਪਹੁੰਚਾਵਾਂਗੇ। ਪਰ ਅਸੀਂ ਤੁਹਾਡੇ ਮਾਧਿਅਮ ਨੂੰ ਦੱਸਣਾ ਚਾਹੁੰਦੇ ਆ, ਸਰਦਾਰ ਭਗਵੰਤ ਸਿੰਘ ਮਾਨ ਜਿਹੜਾ ਲੋਕਾਂ ਦਾ ਮਸੀਹਾ ਬਣਦਾ ਸੀ, ਇੱਥੋਂ ਦਾ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜਿਹੜੀ ਲੋਕਾਂ ਦੀ ਗੱਲ ਕਰਨਾ ਚਾਹੁੰਦੇ ਸੀ, ਆਂਹਦੇ ਵੀ ਅਸੀਂ ਆਏ ਲੋਕਾਂ ਦੇ ਆ, ਅਸੀਂ ਅਸਤੀਫੇ ਦੇ ਦਾਂਗੇ, ਪਰ ਲੋਕਾਂ ਲਈ ਕੁਝ ਵੀ ਹੈ ਨਹੀਂਗਾ ਅੱਜ। ਅੱਜ ਲੋਕਾਂ ਲਈ ਕੀ ਆ? ਅੱਜ ਡਾਂਗਾਂ ਤੇ ਲੋਕਾਂ ਲਈ ਜੇਲ੍ਹਾਂ ਬਣਾ ਕੇ ਰੱਖਤੀਆਂ ਆ, ਘਰ ਘਰ ਨਸ਼ਾ ਇਹਨਾਂ ਨੇ ਵਾੜਤਾ ਆ। ਤੇ ਅੱਜ ਦੇਖ ਲਈਏ ਕਿੱਲੇ ਕਿੱਲੇ ਦੇ ਨਾਲ ਸੜਕ ਦੇ ਟੋਲ ਪਲਾਜ਼ੇ ਲਾਤੇ ਆ ਤੇ ਅੱਜ ਨਸ਼ਿਆਂ ਦਾ ਸੌਦਾਗਰ ਬਣਾ ਕੇ ਰੱਖਤਾ ਪੰਜਾਬ ਨੂੰ, ਜਿਹੜਾ ਸਾਨੂੰ ਵਾਰਾ ਨਹੀਂ ਖਾਂਦਾ। ਇਹ ਲੋਕਾਂ ਦੀ ਗੱਲ ਲੈ ਕੇ ਗਏ ਸਾਂ ਵੀ ਕਿਹੜੇ ਸੱਦੇ ਦੇ, ਤੁਸੀਂ ਵੇਖ ਲਓ ਜਿੰਨਾ ਸਰਕਾਰ ਲੋਕਾਂ ਕਿਸਾਨਾਂ ਮਜ਼ਦੂਰਾਂ ਨੂੰ ਕੁੱਟ ਲੂਗੀ, ਓਨਾ ਇਹਨਾਂ ਖਿਲਾਫ ਵਿਰੋਧ ਜ਼ਿਆਦੇ ਉਹ ਹੋਣੇ ਆ। ਜਿੱਤ ਕੇ ਰਵਾਂਗੇ। ਸੈਂਟਰ ਸਰਕਾਰ ਨੂੰ ਲਲਕਾਰਦੇ, ਪੰਜਾਬ ਸਰਕਾਰ ਨੂੰ ਲਲਕਾਰਦੇ ਆ, ਜਿਹੜੇ ਤੁਸੀਂ ਪਰਚੇ ਕਰਨੇ ਭਾਈ, ਜਿਹੜੇ ਤੁਸੀਂ ਜੇਲ੍ਹਾਂ ਬਣਾਉਣੀਆਂ ਬਣਾ ਲਓ। ਸਾਫ਼ ਗੱਲ ਦੱਸਣਾ ਚਾਹੁੰਦੇ ਆ, ਜੇ ਬੀਜੇਪੀ ਵਾਲੇ ਪਿੰਡਾਂ 'ਚ ਨਹੀਂ ਵੜਨ ਦਿੱਤੇ ਤੇ ਫੈਸਲੇ ਹੁਣ ਵੀ ਹੋਣਗੇ। ਆਹ ਸਾਡਾ ਪਰਿਵਾਰ ਆ। ਕਈ ਸਰਕਾਰਾਂ ਦੇ ਮਨ 'ਚ ਭੁਲੇਖੇ ਹੁੰਦੇ ਆ, ਜਾਂ ਕੋਈ ਐਮਐਲਏ ਤੇ ਮੰਤਰੀ ਹੋਵੇ ਤੇ ਇਹ ਲੋਕ ਪੱਗਾਂ ਬੰਨ੍ਹ ਕੇ ਸਵੇਰ ਤੋਂ ਸ਼ਾਮਾਂ ਨੂੰ ਤੁਰੇ ਫਿਰਦੇ ਨਾ, ਮਗਰ ਅੱਗਾ ਪਿੱਛੇ ਹੈਗਾ ਕੁਛ ਨਹੀਂਗਾ। ਅੱਜ ਤੁਸੀਂ ਵੇਖ ਲਓ, ਹਜ਼ਾਰਾਂ ਦੀ ਤਾਦਾਦ ਕਿਸਾਨ ਮਜ਼ਦੂਰ ਆਏ ਆ। ਜੇ ਸਾਡਾ ਨੁਕਸਾਨ ਕਰਨਗੇ ਕਿਸਾਨਾਂ ਮਜ਼ਦੂਰਾਂ ਦਾ, ਆਉਣ ਵਾਲੇ ਸਮੇਂ ਦੇ ਵੋਟਾਂ ਦੇ ਧਿਰਾਂ ਦਾ ਨੁਕਸਾਨ ਕਰਾਂਗੇ, ਵੱਜ ਕੇ ਕਹਿੰਦੇ ਡਰਦੇ ਨਹੀਂ ਗੇ।
ਪਰ ਜੇਕਰ ਮੰਗਾਂ ਦੀ ਗੱਲ ਕੀਤੀ ਜਾਵੇ ਤਾਂ ਕਿਹੜੀ ਕਿਹੜੇ ਮੁੱਖ ਮੰਗਾਂ ਹੈਗੀਆਂ ਤੁਹਾਡੀਆਂ?
ਸਾਡੀਆਂ ਸਭ ਤੋਂ ਵੱਡੀ ਮੰਗ ਜਿਹੜੀ ਆ, ਉਹ ਐਮਐਸਪੀ ਗਰੰਟੀ ਕਾਨੂੰਨ ਆ। ਉਹਦੇ ਨਾਲ ਲਿੰਕ ਕਰਦੀਆਂ ਸਾਡੀਆਂ ਤਕਰੀਬਨ ਦਰਜਨਾਂ ਤੋਂ ਵੱਧ ਮੰਗਾਂ ਸਾਡੀਆਂ ਜਿਹੜੀਆਂ ਸੈਂਟਰ ਤੇ ਪੰਜਾਬ ਸਰਕਾਰ ਨਾਲ। ਉਹਦੇ ਵਿੱਚ ਸਭ ਤੋਂ ਵੱਡੀ ਮੰਗ ਸਾਡੀ ਜਿਹੜੀ ਆ, ਐਮਐਸਪੀ ਕਾਨੂੰਨ ਆ। ਉਹ ਐਮਐਸਪੀ ਕਾਨੂੰਨ ਦੇ ਨਾਲ ਜਿੰਨੀਆਂ ਸਾਡੀਆਂ ਆਪਣੀਆਂ ਮੰਗਾਂ ਲਿੰਕ ਕਰਦੀਆਂ, ਜੇ ਉਹਨਾਂ ਮੰਗਾਂ ਤੇ ਗੱਲ ਕਰਨ ਲੱਗ ਪਏ ਨਾ ਸਾਰੀਆਂ ਦੇ, ਆਪਾਂ ਤਕਰੀਬਨ ਦੋ ਦਿਨ ਦੀ ਚਰਚਾ ਬਣਦੀ ਆ। ਸਭ ਤੋਂ ਵੱਡੀ ਮੰਗ ਸਾਡੀ ਹੈਗੀ ਆ ਜਿਹੜੀ, ਉਹ ਐਮਐਸਪੀ ਸਰਕਾਰ ਕਾਨੂੰਨ ਗਰੰਟੀ ਲਿਆਵੇ, ਨਾਲ ਲਿੰਕ ਕਰਦੀਆਂ ਜਿੰਨੀਆਂ ਸਾਡੀਆਂ ਮੰਗਾਂ ਆ, ਉਹ ਮੰਗਾਂ ਸਾਡੀਆਂ ਮੰਨੇ। ਆਹ ਸਾਡੀ ਮੇਨ ਮੰਗ ਹੈ ਜੀ ਐਮਐਸਪੀ।
ਸੋ ਇਹ ਸਨ ਕਿਸਾਨ ਸੰਘਰਸ਼ ਕਮੇਟੀ ਦੇ ਪ੍ਰਧਾਨ ਗੁਰਮੀਤ ਸਿੰਘ ਧਾਲੀਵਾਲ, ਜਿਨ੍ਹਾਂ ਵੱਲੋਂ ਕਿਸਾਨ ਨਾਲ ਜਾਣਕਾਰੀ ਦਿੱਤੀ ਗਈ ਔਰ ਦੱਸਿਆ ਗਿਆ ਕਿ ਕੱਲ ਜਿਹੜਾ ਵਾ ਰੋਸ ਧਰਨਾ ਵਾ, ਉਹ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਗ੍ਰਹਿ ਦੇ ਬਾਹਰ ਲੱਗੇਗਾ।